ਫਰੈਂਡਸ, ਗੁੱਡ ਈਵਨਿੰਗ ਹੈ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਆਪਾਂ ਇੱਕ ਨਵੀਂ ਚੀਜ਼ ਦੱਸ ਰਹੇ ਹਾਂ ਤੁਹਾਨੂੰ। ਨਵੀਂ ਤਾਂ ਨਹੀਂ ਹੈ, ਮੇਰੇ ਲਈ ਤਾਂ ਪੁਰਾਣੀ ਹੈ, ਲੇਕਿਨ ਕਈ ਪਿੰਡਾਂ 'ਚ ਪਤਾ ਹੈ ਇਸ ਬਾਰੇ, ਕਈਆਂ 'ਚ ਨਹੀਂ ਪਤਾ। ਤੇ ਮੈਂ ਬਣਾ ਰਹੀ ਹਾਂ ਜੀ ਲੱਸੀ ਦਾ ਪਨੀਰ। ਮੈਂ ਤੁਹਾਨੂੰ ਦੱਸਦੀ ਹਾਂ ਲੱਸੀ ਦਾ ਪਨੀਰ ਕਿਵੇਂ ਬਣਦਾ ਹੈ, ਹਨਾ। ਤੇ ਲੋ ਜੀ, ਅਸੀਂ ਲੈ ਕੇ ਆਏ ਤੇ ਤਾਜ਼ੀ ਲੱਸੀ। ਲਾਈਟ ਔਨ ਕਰ ਲੈਂਦੀ ਹਾਂ ਮੈਂ। ਤੇ ਅਸੀਂ ਲੈ ਕੇ ਆਏ ਤੇ ਤਾਜ਼ੀ ਲੱਸੀ, ਜਿਹਦੇ ਲਈ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿਵੇਂ ਬਣਾ ਰਹੀ ਹਾਂ। ਤੇ ਲੋ ਜੀ, ਇੱਧਰ ਆਪਾਂ ਤਾਜ਼ੀ ਲੱਸੀ ਲੈ ਕੇ ਆਏ ਤੇ ਇਹ ਤਾਜ਼ੀ ਲੱਸੀ ਆਪਾਂ ਨੇ ਨਾ ਇੱਕ ਟੋਕਰੀ 'ਚ ਪਾਣੀ ਹੈ ਇੱਦਾਂ। ਇਹ ਦੇਖੋ, ਇੱਕ ਪੌਣਾ ਲੈਣਾ ਆਪਾਂ ਨੇ, ਟੋਕਰੀ ਹੈ ਨੀਚੇ, ਤਾਰਾਂ ਵਾਲੀ ਟੋਕਰੀ ਆ। ਦੇਖੋ, ਇਹ ਤਾਰਾਂ ਵਾਲੀ ਟੋਕਰੀ ਹੈ, ਇਹਦੇ ਵਿੱਚ ਇੱਕ ਪੌਣਾ ਵਿਛਾਣਾ ਹੈ। ਤੇ ਪੌਣਾ ਵਿਛਾ ਕੇ, ਪੌਣਾ ਉਹ ਲੈ ਲਓ ਤੁਸੀਂ ਜਿਹੜਾ ਰੋਟੀਆਂ ਵਾਲਾ ਹੁੰਦਾ, ਹਨਾ। ਤੇ ਇੱਕ ਟੋਕਰੀ ਲੈਣੀ ਹੈ, ਦੁਬਾਰਾ ਫੇਰ ਦੇਖ ਲਓ, ਇੱਕ ਟੋਕਰੀ ਲੈਣੀ ਹੈ ਤੇ ਇੱਕ ਲੈਣਾ ਪੌਣਾ। ਪੌਣੇ ਦੇ ਵਿੱਚ ਤੁਸੀਂ ਲੱਸੀ ਪਾ ਦੇਣੀ ਹੈ, ਜਿੰਨੀ ਵੀ ਲੱਸੀ ਹੁੰਦੀ ਹੈ। ਤੇ ਹੁਣ ਆਪਾਂ ਇਹਨੂੰ 2 ਘੰਟੇ ਵਾਸਤੇ ਛੱਡਾਂਗੇ, ਫਿਰ ਆਪਾਂ ਪਨੀਰ ਬਣਾਵਾਂਗੇ। ਫਿਰ ਤੁਹਾਨੂੰ ਦੱਸਾਂਗੀ ਮੈਂ ਕਿ ਪਨੀਰ ਤੋਂ ਬਾਅਦ ਕਿਆ ਕਿਆ ਪੈਂਦਾ ਵਿੱਚ, ਹਨਾ। ਆਪਣੇ ਅਕੋਰਡਿੰਗ ਤੁਹਾਨੂੰ ਮੈਂ ਦੱਸਦੀ ਹਾਂ, ਜਿਵੇਂ ਮੈਂ ਪਨੀਰ ਬਣਾਉਂਦੀ ਹੁੰਨੀ ਹੈ, ਹਨਾ, ਉਹ ਦੱਸਾਂਗੀ ਤੁਹਾਨੂੰ ਢੰਗ ਮੈਂ। ਤੇ ਲੋ ਜੀ, ਇਹ ਟੋਕਰੀ ਲੈ ਲਈ ਆਪਾਂ ਨੇ ਇੱਕ। ਟੋਕਰੀ ਉਹ ਲੈਣੀ ਹੈ ਜਿਹਦੇ ਵਿੱਚ ਨੂੰ ਪਾਣੀ ਨਿਕਲ ਜੇ। ਇਹਦੇ ਵਿੱਚੋਂ ਲੱਸੀ ਆਪਾਂ ਨੇ ਸਾਰੀ ਪੌਣੇ ਕੇ ਵਿੱਚ, ਟੋਕਰੀ ਕੇ ਵਿੱਚ ਪੌਣਾ ਵਿਛਾਇਆ। ਨੰਬਰ 1 ਟੋਕਰੀ ਲਈ, ਨੰਬਰ 2 ਪੌਣਾ ਲਿਆ, ਪੌਣਾ ਵਿਛਾ ਕੇ ਉਹਦੇ ਵਿੱਚ ਲੱਸੀ ਪਾਤੀ ਆਪਾਂ ਨੇ। ਪੂਰਾ ਡੋਲੂ ਭਰ ਕੇ ਲੱਸੀ ਦਾ ਆਇਆ ਤਾਂ ਦੇਖੋ, ਤੇ ਮੈਂ ਪੂਰਾ ਲੱਸੀ ਦਾ ਡੋਲੂ ਭਰ ਕੇ ਵਿੱਚ ਪਾਤਾ। ਹੁਣ ਇਹ ਆਪਾਂ 2-3 ਘੰਟੇ ਵਾਸਤੇ ਐਦਾਂ ਹੀ ਰੱਖਾਂਗੇ ਢੱਕ ਕੇ। ਲੋ ਜੀ, ਮੈਂ ਢੱਕਤਾ ਚੰਗੀ ਤਰ੍ਹਾਂ। 2-3 ਘੰਟੇ ਵਾਸਤੇ ਆਪਾਂ ਇਦਾਂ ਹੀ ਰੱਖ ਦਾਂਗੇ ਇਹਨੂੰ। ਇਹਦਾ ਸਾਰਾ ਪਾਣੀ ਨੀਚੇ ਨੁੱਚੜ ਜੂਗਾ ਤੇ ਗਾੜ੍ਹਾ ਗਾੜ੍ਹਾ ਉੱਪਰ ਰਹਿ ਜੂਗਾ, ਹਨਾ। ਉਹਦਾ ਆਪਾਂ ਪਨੀਰ ਬਣਾਉਂਗੇ। ਕਿਵੇਂ ਪਨੀਰ ਬਣਦਾ, ਤੁਸੀਂ ਜ਼ਰੂਰ ਦੇਖਿਓ। ਹੁਣ ਆਪਾਂ 3 ਘੰਟੇ ਵਾਸਤੇ ਬਾਅਦ ਮਿਲਾਂਗੇ, ਫਿਰ ਤੁਹਾਨੂੰ 3 ਘੰਟੇ ਬਾਅਦ ਦਿਖਾਉਂਗੀ ਜਦੋਂ ਪੂਰਾ ਹੋ ਜਾਊਗਾ। ਦੇਖੋ, ਇਹ ਵੀ ਤਾਂ ਹਾਲੇ ਤਾਂ ਪਤਲਾ ਹੈ। ਆ ਦੇਖੋ, ਹਾਲੇ ਤਾਂ ਲੱਸੀ ਪਈ ਹੈ ਸਾਰੀ। ਆ ਦੇਖੋ, ਆ ਦੇਖੋ, ਲੱਸੀ ਹੈ ਨਾ ਸਾਰੀ। ਆ ਦੇਖੋ, ਇਹ ਲੱਸੀ ਹੈ ਸਾਰੀ। ਇਹ ਸਾਈਡ 'ਚ ਨਾ ਪਹਿਲਾਂ ਮੈਂ ਪਨੀਰ ਕੱਢਿਆ ਹੋਇਆ ਤਾਂ ਥੋੜ੍ਹਾ ਜਿਹਾ ਉਹ ਮਿਕਸ ਕਰਿਆ ਤਾਂ, ਇਹ ਤਾਂ ਲੱਗਿਆ ਹੋਇਆ ਚਮਚ ਦੇ ਨਾਲ, ਲੇਕਿਨ ਅਦਰਵਾਈਜ਼ ਸਾਰੀ ਲੱਸੀ ਆ। ਦੇਖ ਲਓ, ਸਾਰੀ ਲੱਸੀ ਹੈ। ਤੇ ਹੁਣ ਆਪਾਂ ਇਹਨੂੰ, ਪਤਲੀ ਹੈ ਨਾ, ਇਹ ਗਾੜ੍ਹੀ ਹੋ ਜੂਗੀ 3 ਘੰਟੇ ਤੱਕ। ਮਿਲਦੇ ਹਾਂ ਜੀ 2-3 ਘੰਟੇ ਤੱਕ। ਆਪਾਂ ਢਕਿਆ ਰਹਿਣ ਦਿਓ ਇਹਨੂੰ, ਫਿਰ ਤੁਹਾਨੂੰ ਦਿਖਾਨੀ ਆ ਕਿ ਪਨੀਰ ਕਿਵੇਂ ਬਣਦਾ ਹੈ। 3 ਘੰਟੇ ਹੋ ਗਏ ਔਰ ਮੈਂ 5:30 ਵਜੇ ਪਾਇਆ ਤਾ ਪਨੀਰ, ਫਿਲਹਾਲ 7:30 ਹੋ ਗਏ ਆ। ਤੇ ਹੁਣ ਆਪਾਂ ਨੇ, ਸੌਰੀ, 7:30, 8, 7:45 ਹੀ ਹੋ ਗਏ ਆ, ਯਾਨੀ ਹੋ ਗਏ ਆ 2-2.5 ਘੰਟੇ। ਲੋ ਜੀ, ਗਾੜ੍ਹਾ ਹੋ ਗਿਆ, ਦੇਖੋ ਐਨ ਚੰਗੀ ਤਰ੍ਹਾਂ। ਦੇਖੋ, ਲੱਸੀ ਤੀ ਨਾ ਪਹਿਲਾਂ ਬਣੀ ਹੋਈ, ਹੁਣ ਐਨ ਗਾੜ੍ਹਾ ਹੋ ਗਿਆ। ਹੁਣ ਆਪਾਂ ਇੱਕ ਭਾਂਡਾ ਲਿਆ, ਦੇਖੋ, ਇਹ ਭਾਂਡੇ ਦੇ ਵਿੱਚ ਕੱਢਾਂਗੇ ਹੁਣ ਆਪਾਂ ਪਨੀਰ, ਤੇ ਤੁਹਾਨੂੰ ਮੈਂ ਦਿਖਾ ਦਿੰਨੀ ਆ। ਹੁਣ ਆਪਾਂ ਕੱਢਦੇ ਆ। ਹੁਣ ਆਪਾਂ ਇਸ ਭਾਂਡੇ 'ਚ ਕੱਢ ਦਿੰਨੇ ਆ ਇੱਕ 'ਚ।
ਲੋ ਜੀ, ਕੱਢ ਦਿੰਨੇ ਆਪਾਂ। ਲੋ ਜੀ, ਇੱਦਾਂ ਨਾ ਜਿਹੜਾ ਇਹ ਪਨੀਰ ਹੈ ਗਾੜ੍ਹਾ ਗਾੜ੍ਹਾ ਨਿਕਲ ਜੂਗਾ, ਲੱਸੀ ਬਾਹਰ ਨਿਕਲ ਜੂਗੀ। ਇਹ ਲੱਸੀ ਕਾ ਪਨੀਰ ਹੈ ਜੀ ਜਿਹੜਾ ਬਣਾਇਆ ਹੋਇਆ। ਦੇਖੋ, ਪਾਣੀ ਪਾਣੀ ਹੇਠਾਂ ਰਹਿ ਗਿਆ, ਸਾਰਾ ਪਾਣੀ ਨੁੱਚੜ ਗਿਆ ਬੋਈਏ ਦੇ ਵਿੱਚ ਤੇ ਆਪਣਾ ਪਨੀਰ ਰਹਿ ਗਿਆ ਗਾੜ੍ਹਾ ਗਾੜ੍ਹਾ। ਔਰ ਆਪਾਂ ਇਹਨੂੰ ਕੱਢ ਲਾਂਗੇ ਵਿੱਚ। ਇੱਕ ਕਿਸਮ ਦੀ ਮਤਲਬ ਜਿਵੇਂ ਮੱਖਣ ਨਹੀਂ ਹੁੰਦਾ, ਉਵੇਂ ਮੱਖਣ ਦੀ ਤਰ੍ਹਾਂ ਬਣ ਜਾਂਦਾ ਇਹ। ਮਤਲਬ ਤੁਸੀਂ ਮੱਖਣ ਹੀ ਸਮਝ ਲਓ ਇਹਨੂੰ। ਤੇ ਲੋ, ਕੱਢ ਲਿਆ ਆਪਾਂ ਨੇ ਬਾਹਰ। ਜੀ, ਕੱਢ ਲਿਆ ਆਪਾਂ ਨੇ ਪਨੀਰ ਇਹ ਸਾਰਾ ਗਾੜ੍ਹਾ ਗਾੜ੍ਹਾ। ਹੁਣ ਆਪਾਂ ਇਹਨੂੰ ਘੋਲਾਂਗੇ ਠੰਡੇ ਪਾਣੀ ਦੇ ਨਾਲ, ਹਨਾ। ਤੇ ਜਿਹੜਾ ਖੱਟਾ ਪਾਣੀ ਤਾ ਸਾਰਾ ਸਾਈਡ 'ਚ ਕੱਢਤਾ ਆਪਾਂ ਨੇ, ਜਿਹੜਾ ਲੱਸੀ ਵਾਲਾ ਪਾਣੀ ਤਾ ਖੱਟਾ, ਉਹ ਨਿਕਲ ਗਿਆ। ਹੁਣ ਆਪਾਂ ਫਰੈਸ਼ ਪਾਣੀ ਠੰਡਾ ਠੰਡਾ ਪਾਵਾਂਗੇ ਵਿੱਚ। ਤੇ ਲੋ ਜੀ, ਆਪਾਂ ਹੁਣ ਠੰਡਾ ਪਾਣੀ ਪਾਉਂਗੇ ਵਿੱਚ, ਇਹਦੇ ਵਿੱਚ ਘੋਲਣਾ ਆਪਾਂ ਨੇ ਠੰਡਾ ਪਾਣੀ ਪਾ ਕੇ। ਜਸਟ ਜਿੰਨਾ ਤੁਸੀਂ ਗਾੜ੍ਹਾ ਪਤਲਾ ਰੱਖਣਾ ਉਸ ਦੇ ਅਕੋਰਡਿੰਗ ਇਹਦੇ ਵਿੱਚ ਪਾਣੀ ਪਾ ਦਿਓ। ਵੈਸੇ ਮੈਂ ਕੜਛੀ ਲੈ ਲੈਂਦੀ ਹਾਂ ਕਿਉਂਕਿ ਚਮਚ ਛੋਟਾ ਹੈ, ਕੜਛੀ ਠੀਕ ਹੈ। ਲੋ ਜੀ, ਘੋਲ ਲਿਆ ਆਪਾਂ ਨੇ, ਵਿੱਚ ਠੰਡਾ ਪਾਣੀ ਪਾ ਦਿਆ ਇਹ ਬੋਤਲ ਵਾਲਾ ਤੇ ਠੰਡਾ ਠੰਡਾ ਹੋ ਗਿਆ ਹਨਾ ਪਨੀਰ। ਹੁਣ ਕਿਆ ਕਰਨਾ ਆਪਾਂ ਨੇ, ਇਹਦੇ ਵਿੱਚ ਨੂਣ ਪਾਣਾ ਹੈ ਤੇ ਤੜਕਾ ਲਾਣਾ ਇਹਨੂੰ ਆਪਾਂ, ਜਿਵੇਂ ਆਪਾਂ ਦਹੀਂ ਨੂੰ ਤੜਕਾ ਲਾਉਂਦੇ ਆ ਨਾ, ਉਵੇਂ ਤੜਕਾ ਲਾਵਾਂਗੇ। ਉਹਦੇ ਲਈ ਮੈਂ ਸਮਾਨ ਕੱਟ ਕੇ ਰੱਖਿਆ ਹੋਇਆ, ਦੇਖੋ, ਇਹ ਤੜਕਾ ਲਾਵਾਂਗੇ ਆਪਾਂ। ਔਰ ਵਿੱਚ ਚੌਪ ਕਰੇ ਆ ਮੈਂ ਥੋੜ੍ਹੇ ਛੋਟੇ ਜਿਹੇ ਖੀਰੇ, ਇਹ ਖੀਰੇ ਮੈਂ ਇਦਾਂ ਹੀ ਪਾ ਦਾਂਗੀ, ਖੀਰੇ ਮੈਂ ਫਰਾਈ ਨਹੀਂ ਕਰਾਂਗੀ। ਪਿਆਜ਼, ਹਰੀ ਮਿਰਚਾਂ, ਔਰ ਇਹ ਪਿਆਜ਼ ਤਾਂ ਚਲੋ ਐਕਸਟਰਾ ਕੱਢੇ ਹੋਏ ਆ, ਪਿਆਜ਼, ਹਰੀ ਮਿਰਚਾਂ ਔਰ ਇੱਕ ਲਸਣ, ਕਿਉਂਕਿ ਪਨੀਰ ਦੇ ਵਿੱਚ ਬੈ ਹੁੰਦੀ ਹੈ ਨਾ ਥੋੜ੍ਹੀ ਜਿਹੀ, ਇਸ ਕਰਕੇ ਆਪਾਂ ਲਸਣ ਔਰ ਜਮੈਣ ਦਾ ਤੜਕਾ ਲਾਵਾਂਗੇ ਪਹਿਲਾਂ, ਲਸਣ, ਜੀਰਾ ਔਰ ਜਮੈਣ। ਤੋ ਲੋ ਜੀ, ਸਭ ਤੋਂ ਪਹਿਲਾਂ ਆਪਾਂ ਤੜਕਾ ਲਾਉਣ ਲੱਗੇ ਆ ਔਰ ਮੈਂ ਚੱਕਿਆ ਜੀ ਤੇਲ ਸਰੋਂ ਦਾ। ਸਰੋਂ ਦੇ ਤੇਲ ਵਿੱਚ ਤੜਕਾ ਲਾਨੀ ਹੁੰਨੀ ਆ ਮੈਂ, ਕਿਉਂਕਿ ਮੈਨੂੰ ਸਰੋਂ ਦਾ ਹੀ ਬੈਸਟ ਲੱਗਦਾ ਹੈ। ਤੇ ਤੜਕਾ ਆਪਾਂ ਲੱਗੇ ਆ ਜੀ ਲਾਣ। ਇਹਦੇ ਵਿੱਚ ਥੋੜ੍ਹੀ ਜਿਹੀ ਜਮੈਣ ਔਰ ਜੀਰਾ ਗੇਰਨਾ ਪਹਿਲਾਂ।
ਲੋ ਜੀ, ਲੈ ਲੈਂਦੇ ਆ ਜਮੈਣ ਔਰ ਜੀਰਾ। ਲੋ ਜੀ, ਸਭ ਤੋਂ ਪਹਿਲਾਂ ਆਪਾਂ ਜਮੈਣ ਔਰ ਜੀਰਾ ਗੇਰੀਏ। ਹੁਣ ਪਾਇਆ ਆਪਾਂ ਨੇ ਲਸਣ, ਕਿਉਂਕਿ ਲੋ ਜੀ, ਤੜਕਾ ਮੇਰਾ ਦੇਖੋ, ਵਿੱਚ ਲਸਣ ਪਾਇਆ ਪਹਿਲਾਂ, ਜਮੈਣ ਔਰ ਜੀਰਾ ਤੇ ਵਿੱਚ ਲਸਣ ਪਾਇਆ। ਉਸ ਤੋਂ ਬਾਅਦ ਮੈਂ ਪਿਆਜ਼ ਔਰ ਹਰੀ ਮਿਰਚਾਂ ਸਿੱਟੀਆਂ। ਹੁਣ ਆਪਾਂ ਇਹ ਤੜਕਾ ਲਾ ਲਾਂਗੇ ਤੇ ਤੜਕਾ ਲਾ ਕੇ ਆਪਾਂ ਨੇ ਪਨੀਰ ਦੇ ਵਿੱਚ ਪਾ ਦੇਣਾ ਹੈ। ਕਈ ਵਾਰ ਬੂੰਦੀ ਵੀ ਪਾ ਲੈਂਦੇ ਆ, ਲੇਕਿਨ ਬੂੰਦੀ ਮੇਰੇ ਕੋਲ ਹੈ ਨਹੀਂ, ਨਹੀਂ ਤਾਂ ਬੂੰਦੀ ਵੀ ਪਾ ਸਕਦੇ ਆ ਤੁਸੀਂ, ਹਨਾ। ਲੋ ਜੀ, ਤੜਕਾ ਲੱਗ ਗਿਆ ਆਪਣਾ। ਥੋੜ੍ਹਾ ਜਿਹਾ ਹਲਕਾ ਜਿਹਾ ਠੰਡਾ ਹੋਣ ਦਿਓ, ਫਿਰ ਆਪਾਂ ਪਾਵਾਂਗੇ ਪਨੀਰ ਦੇ ਵਿੱਚ। ਫਿਰ ਤੁਹਾਨੂੰ ਦਿਖਾਉਂਦੇ ਆ, ਹਨਾ, ਪਨੀਰ ਦੇ ਵਿੱਚ ਪਾ ਕੇ। ਤੜਕਾ ਮਾੜਾ ਜਿਹਾ ਠੰਡਾ ਹੋ ਲੈਣ ਦਿਓ। ਲੋ ਜੀ, ਜਿਹੜੇ ਖੀਰੇ ਪਏ ਤੇ ਨਾ, ਉਹ ਵੀ ਆਪਾਂ ਨੇ ਵਿੱਚ ਗੇਰਤੇ ਛੋਟੇ ਛੋਟੇ ਕੱਟ ਕੇ। ਤੇ ਲਸਣ ਹੈ, ਪਿਆਜ਼ ਹੈ, ਜੀਰਾ, ਜਮੈਣ ਔਰ ਹਰੀ ਮਿਰਚਾਂ ਤੇ ਥੋੜ੍ਹਾ ਜਿਹਾ ਮੈਂ ਹੁਣ ਸਿੱਟਿਆ ਜੀ ਵਿੱਚ ਖੀਰਾ। ਤੁਸੀਂ ਟਮਾਟਰ ਵੀ ਪਾ ਸਕਦੇ ਹੋ, ਪਰ ਟਮਾਟਰ ਮੈਂ ਤਾਂ ਨਹੀਂ ਪਾਇਆ ਕਿਉਂਕਿ ਖੱਟਾ ਹੋ ਜਾਊਗਾ ਜ਼ਿਆਦਾ, ਹਨਾ। ਤੇ ਲੋ ਜੀ, ਹੁਣ ਆਪਾਂ ਵਿੱਚ ਪਾਉਂਦੇ ਆ ਸਾਰਾ ਪਨੀਰ ਚੱਕ ਕੇ। ਲੋ ਜੀ, ਆਪਾਂ ਪਨੀਰ ਪਾਉਂਦੇ ਆ ਸਾਰਾ, ਜਿਹੜਾ ਆਪਾਂ ਨੇ ਪਨੀਰ ਬਣਾਇਆ। ਤੁਸੀਂ ਨੂਣ ਆਪਣੀ ਸਵਾਦ ਕੇ ਅਨੁਸਾਰ ਪਾ ਸਕਦੇ ਹੋ, ਜਿੰਨਾ ਕੁ ਤੁਸੀਂ ਖਾਣਾ ਹੈ। ਤੇ ਲੋ ਜੀ, ਤੜਕਾ ਤੁੜਕਾ ਲੱਗ ਗਿਆ ਆਪਣਾ। ਇਹ ਮੇਰੇ ਕੋਲ ਥੋੜ੍ਹਾ ਜਿਹਾ ਨਾ ਕੌਲੀ ਦਹੀਂ ਬਚੀ ਹੋਈ ਤੀ, ਇੱਕ ਡੱਬਾ, ਇਹ ਵੀ ਆਪਾਂ ਵਿੱਚੇ ਸਿੱਟ ਦਾਂਗੇ। ਥੋੜ੍ਹਾ ਜਿਹਾ ਪਾਣੀ ਪਾ ਦਿੰਨੇ ਆ ਠੰਡਾ, ਕਿਉਂਕਿ ਮੈਨੂੰ ਥੋੜ੍ਹਾ ਜਿਹਾ ਨਾ ਉਹ ਲੱਗ ਰਿਹਾ ਹੈ ਕੈੜਾ। ਹੁਣ ਆਪਾਂ ਇਹਨੂੰ ਪਤਲਾ ਕਰ ਦਾਂਗੇ ਥੋੜ੍ਹਾ ਜਿਹਾ। ਤੇ ਲੋ ਜੀ, ਥੋੜ੍ਹਾ ਜਿਹਾ ਆਪਾਂ ਪਾਵਾਂਗੇ ਵਿੱਚ ਨਮਕ। ਤੁਹਾਨੂੰ ਜਿੰਨਾ ਕੁ ਨਮਕ ਤੁਸੀਂ ਔਰ ਸਵਾਦ ਕੇ ਅਨੁਸਾਰ ਨਾ ਉਨਾ ਕੁ ਪਾ ਸਕਦੇ ਆ ਵਿੱਚ। ਤੁਸੀਂ ਖਾ ਕੇ ਦੇਖ ਲਿਆ ਕਰੋ, ਹਨਾ, ਵੀ ਕਿੰਨਾ ਕੁ ਪਾਣਾ ਹੈ।
ਲੋ ਜੀ, ਨੂਣ ਪਾਤਾ ਤੇ ਬਾਕੀ ਸਾਰਾ ਹੋ ਗਿਆ ਆਪਣਾ ਬਣ ਕੇ ਪਨੀਰ ਤਿਆਰ। ਤੁਹਾਨੂੰ ਮੈਂ ਦਿਖਾਨੀ ਆ ਦੂਏ ਲੋਟ ਕਰਕੇ ਕੈਮਰਾ। ਤੇ ਹੁਣ ਮੇਰੀ ਰੋਟੀ ਰਹਿ ਗਈ ਹੈ ਬਣਾ। ਲੋ ਜੀ, ਫਾਈਨਲੀ ਪਨੀਰ ਆਪਣਾ ਬਣ ਕੇ ਹੋ ਗਿਆ ਰੈਡੀ। ਜਿਵੇਂ ਦਹੀਂ ਹੁੰਦਾ ਨਾ, ਇਹਦੇ ਵਿੱਚ ਤੁਸੀਂ ਬੂੰਦੀ ਵੀ ਪਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਆਲੂ ਉਬਾਲ ਕੇ ਪਾ ਲਓ, ਜੇ ਤੁਸੀਂ ਆਲੂ ਬੋਇਲ ਕਰਕੇ ਪਾਣੇ ਆ ਨਾ, ਤੁਸੀਂ ਆਲੂ ਵੀ ਪਾ ਸਕਦੇ ਆ ਉਬਾਲ ਕੇ, ਔਰ ਘੀਆ ਵੀ ਪਾ ਸਕਦੇ ਆ, ਜਿਵੇਂ ਰਾਇਤਾ ਹੁੰਦਾ, ਤੁਹਾਡੀ ਮਰਜ਼ੀ ਆ, ਤੁਸੀਂ ਜੋ ਮਰਜ਼ੀ ਪਾ ਸਕਦੇ ਹੋ। ਭਾਵੇਂ ਘੀਆ ਪਾਓ, ਆਲੂ ਉਬਾਲ ਕੇ ਪਾ ਲਓ, ਟਮਾਟਰ ਪਾ ਲਓ, ਉਹ ਤੁਹਾਡੀ ਮਰਜ਼ੀ ਹੈ। ਤੋ ਲੋ ਜੀ, ਆਪਣਾ ਲੱਸੀ ਦਾ ਪਨੀਰ ਹੋ ਗਿਆ ਬਣ ਕੇ ਰੈਡੀ। ਔਰ ਕਿੱਦਾਂ ਦਾ ਲੱਗਿਆ, ਕਿੱਦਾਂ ਦੀ ਲੱਗੀ ਮੇਰੀ ਰੈਸਿਪੀ, ਜ਼ਰੂਰ ਦੱਸਿਓ। ਦੇਖੋ, ਮੈਂ 5:30 ਵਜੇ ਸਟਾਰਟ ਕਰਿਆ ਤਾ ਪਨੀਰ ਪਾਣਾ, ਕਿਉਂਕਿ ਨੁੱਚੜੀ ਗਿਆ, ਨੁੱਚੜੀ ਗਿਆ, ਫਿਰ ਅਚਾਨਕ ਜਦੋਂ ਬਣ ਗਿਆ, ਉਸ ਤੋਂ ਬਾਅਦ ਮੈਂ ਤਿਆਰ ਹੋ ਗਿਆ ਹਨਾ, ਫਿਰ ਆਪਾਂ ਨੇ ਬਣਾਇਆ ਆ। ਦੇਖੋ, ਡਿਲੀਸ਼ੀਅਸ ਲੱਗ ਰਿਹਾ ਕਿੰਨਾ ਦੇਖਣ 'ਚ। ਤੇ ਪਲੀਜ਼ ਲਾਈਕ ਕਮੈਂਟ ਜ਼ਰੂਰ ਕਰਿਓ, ਫੁੱਲ ਵਾਚ ਕਰਿਓ ਔਰ ਦੱਸਿਓ ਮੈਨੂੰ ਕਿ ਪਨੀਰ ਦੀ ਰੈਸਿਪੀ ਕਿੱਦਾਂ ਦੀ ਲੱਗੀ ਹੈ, ਹਨਾ। ਤੇ ਚਲੋ ਜੀ, ਹੁਣ ਮੈਂ ਰੋਟੀ ਬਣਾਣੀ ਹੈ, ਰੋਟੀ ਦਾ ਹੋ ਗਿਆ ਟਾਈਮ। ਰਾਤ ਅੱਜ ਮੈਨੂੰ ਪਨੀਰ ਦੇ ਚੱਕਰਾਂ 'ਚ ਨਾ ਬਹੁਤ ਜ਼ਿਆਦਾ ਮਸਾਲਾ ਵਗੈਰਾ ਤਿਆਰ ਕਰਿਆ। ਜੇ ਮੈਂ ਆਲੂ ਉਬਾਲਦੀ, ਆਲੂਆਂ ਨੂੰ ਵੀ ਟਾਈਮ ਬਹੁਤ ਲੱਗਣਾ ਤਾ। ਤੁਸੀਂ ਆਲੂ ਵੀ ਉਬਾਲ ਕੇ ਪਾ ਸਕਦੇ ਹੋ, ਰਾਇਤਾ ਘੀਆ ਵੀ ਪਾ ਸਕਦੇ ਹੋ, ਬੂੰਦੀ ਵੀ ਪਾ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਜਿੰਨਾ ਤੁਸੀਂ ਸਵਾਦ ਬਣਾਉਣਾ, ਟੇਸਟੀ ਬਣਾਉਣਾ, ਆਪਣੇ ਅਕੋਰਡਿੰਗ ਬਣਾ ਸਕਦੇ ਹੋ, ਹਨਾ। ਤੇ ਚਲੋ ਜੀ, ਨੈਕਸਟ ਵਲੌਗ ਦੇ ਵਿੱਚ ਮਿਲਦੇ ਹਾਂ, ਤਦ ਤੱਕ ਕੇ ਲਈ ਬਾਏ ਬਾਏ।